ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਨੂੰ ਯਾਦ ਕਰਦਿਆਂ ਸਿੱਖਾਂ ਦੇ ਪੁਰਾਣੇ ਜ਼ਖਮ ਹਰੇ ਹੋ ਜਾਂਦੇ ਹਨ। ਇਹ ਹਕੂਮਤ ਵੱਲੋਂ ਕੀਤਾ ਹੋਇਆ ਸ੍ਰੀ ਦਰਬਾਰ ਸਾਹਿਬ ਤੇ ਸਭ ਤੋਂ ਵੱਡਾ ਹਮਲਾ ਸੀ। ਭਾਰਤੀ ਫੌਜ ਨੇ ਬੇਗੁਨਾਹ ਤੇ ਗੋਲੀ ਵਰ੍ਹਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਇਹ ਜ਼ਖਮ ਕਦੀ ਸੁੱਕ ਨਹੀਂ ਸਕਦੇ। ਭਾਈ ਮਨਪ੍ਰੀਤ ਸਿੰਘ, ਜੋ ਕਿ ਸਿਰਫ ਅਠਾਰਾਂ ਦਿਨਾਂ ਦੇ ਸਨ, ਜਿਹੜੇ ਕਿ ਇਸ ਸਾਕੇ ਵਿੱਚ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਸਨ। ਇਹ ਅਠਾਰਾਂ ਦਿਨ ਦਾ ਬੱਚਾ ਸ਼ਹੀਦ ਹੋ ਜਾਂਦਾ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਦੇ ਘਰ। ਇਹ ਹਕੂਮਤ ਕਰਦੀ ਹੈ, ਫੌਜ ਕਰਦੀ ਹੈ, ਤੋ ਇਹ ਸਾਨੂੰ ਯਾਦ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।